ਐਮਐਲਏ ਪਠਾਣਮਾਜਰਾ ਦੀ ਥਾਂ ਤੇ ਲਾਏ ਸਨੌਰ ਦੇ ਨਵੇਂ ਹਲਕਾ ਇੰਚਾਰਜ ਰਣਜੋਤ ਸਿੰਘ ਹਡਾਣਾ ਦੇ ਉੱਪਰ ਵੱਡੇ ਇਲਜ਼ਾਮ, ਨਵਾਂ ਕਾਰਨਾਮਾ। ਔਰ ਸਰਕਾਰ ਕਹਿੰਦੀ ਕਿ ਪਠਾਣਮਾਜਰਾ ਬਹੁਤ ਮਾੜਾ ਸੀ, ਪਰ ਇਲਜ਼ਾਮਾਂ ਨੂੰ ਦੇਖ ਕੇ ਲੱਗ ਰਿਹਾ ਕਿ ਨਵੇਂ ਹਲਕਾ ਇੰਚਾਰਜ ਰਣਜੋਧ ਹਡਾਣਾ ਨੇ ਉਹਨੂੰ ਵੀ ਜਿਹੜਾ ਉਹ ਛੋਟਾ ਪਾ ਦਿੱਤਾ ਇਲਜ਼ਾਮਾਂ ਦੇ ਵਿੱਚ। ਰਣਜੋਧ ਸਿੰਘ ਹਡਾਣਾ ਇਸ ਤਰੀਕੇ ਨਾਲ ਕਿਉਂ ਕਰ ਰਹੇ ਆ? ਉਹ ਕਹਿੰਦੇ ਕਿ ਐਮਐਲਏ ਪਠਾਣਮਾਜਰਾ ਬੜਾ ਮਾੜਾ ਸੀ, ਹੁਣ ਅਸੀਂ ਵਧੀਆ ਹਲਕਾ ਇੰਚਾਰਜ ਜਿਹੜਾ ਉਹ ਲਾ ਦਿੱਤਾ ਤੇ ਹੁਣ ਉਹ ਵਧੀਆ ਹਲਕੇ ਨੂੰ ਚਲਾਊਗਾ, ਤੇ ਤੁਸੀਂ ਕਹਿੰਦੇ ਵੀ ਇਹ ਹਲਕਾ ਇੰਚਾਰਜ ਉਦੋਂ ਵੀ ਮਾੜਾ ਨਿਕਲਿਆ। ਇਹ ਕੀ ਚੱਲ ਕੀ ਰਿਹਾ?
ਇਹ ਵਧੀਆ ਹੀ ਹੈ ਜੀ। ਆਉਂਦੇ ਹੀ ਉਹਨੇ ਪਤਾ ਨਹੀਂ ਕੋਈ ਸਾਲ 2 ਸਾਲ ਕੱਢੇ ਹੋਣੇ, ਇਹਨੇ ਆਉਂਦੇ ਹੀ ਰੱਖਤਾ ਤੇਸਾ ਵੀ ਮਾਂਜ ਦਿਓ ਇਹਨਾਂ ਨੂੰ।
ਇਹ ਜਿਹੜੀ ਜ਼ਮੀਨ ਤੁਹਾਡੀ, ਤੁਸੀਂ ਕਹਿ ਰਹੇ ਹੋ ਕੋਈ ਕਾਗਜ਼ਾਂ ਪੱਤਰਾਂ 'ਚ ਸਾਰਾ ਇੰਤਕਾਲ, ਰਜਿਸਟਰੀ ਸਾਰਾ ਕੁਝ ਤੁਹਾਡੇ ਨਾਂ ਹੈ। ਇਹ ਜਿਹੜੀ ਜ਼ਮੀਨ 2 ਕਿੱਲੇ ਇਹ ਫਸਲ ਖਰਾਬ ਕਰਕੇ ਸਿੱਟੀ ਹੈ, ਤੁਸੀਂ ਕਹਿ ਰਹੇ ਹੋ ਕਿ ਇਹ ਰਣਜੋਤ ਸਿੰਘ ਹਡਾਣਾ ਇਹਦੇ ਮਗਰ ਹੈ। ਤੁਸੀਂ ਇਹ ਕਿਉਂ ਕਹਿ ਰਹੇ ਹੋ ਔਰ ਕੀ ਰੌਲਾ ਕੀ ਹੈ?
2023-24 ਚ ਇਹ ਜ਼ਮੀਨ ਖਰੀਦੀ ਸੀਗੀ 2 ਕਿੱਲੇ ਦੀ। ਇਹਦੀ ਮੇਰੇ ਨਾਲ ਇੰਤਕਾਲ ਹੈ, ਮੇਰੇ ਨਾਲ ਗਰਦੌਰੀ ਹੈ। ਮੈਂ ਇਹਨੂੰ ਬੀਜਿਆ, ਪਿੱਛੇ ਮੈਂ ਕਣਕ ਬੀਜੀ ਸੀਗੀ, ਉਹਦੇ ਤੋਂ ਬਾਅਦ ਮੈਂ ਇਹਦੇ ਚ ਚਰੀ ਚਾਰਾ ਬੀਜਿਆ ਸੀਗਾ ਜਿਹੜਾ ਵੱਢ ਕੇ ਉਹ ਤੋਂ ਬਾਅਦ ਮੈਂ ਇਹ ਜੀਰੀ ਲਾਈ ਸੀਗੀ। ਇੱਕ ਕਿੱਲਾ ਜਿਹੜੀ ਉਹ ਫਸਲ ਹੈ ਤੁਹਾਨੂੰ ਮੈਂ ਦਿਖਾਈ ਹੈ ਜਨਾਬ, ਉਹ ਮੇਰਾ ਇਹਨਾਂ ਨੇ 4 ਤਰੀਕ ਨੂੰ ਲਿਆ ਕੇ ਕਟਰ ਫੇਰ ਕੇ ਸੁਹਾਗੇ ਆਪਣੇ ਟਰੈਕਟਰ ਦੇ ਪਿੱਛੇ ਜੀ ਮੇਰਾ ਉਹ ਕਿੱਲਾ ਨਾਸ ਕਰਤਾ। ਤੁਹਾਨੂੰ ਵਿਖਾ ਕੇ ਆਇਆ ਜਿਵੇਂ ਕੱਦੂ ਕੀਤਾ ਹੁੰਦਾ ਐਂ ਕਰ। ਮੈਂ ਇਹਦੇ ਖਿਲਾਫ ਥਾਣੇ ਗਿਆ ਜੀ, ਮੈਂ ਚੌਂਕੀ ਇੰਚਾਰਜ ਕੋਲ ਵੀ ਗਿਆ, ਮੇਰੀ ਕੋਈ ਸੁਣਵਾਈ ਨਹੀਂ ਹੋਈ। 6 ਤਰੀਕ ਨੂੰ ਮੈਂ ਗਿਆ, ਮੈਂ ਦਰਖਾਸਤਾਂ ਦਿੱਤੀਆਂ ਐਸਐਸਪੀ ਸਾਹਿਬ ਨੂੰ, ਡੀਆਈਜੀ ਸਾਹਿਬ ਨੂੰ, ਆਈਜੀ ਸਾਹਿਬ ਨੂੰ, ਐਸਐਚਓ ਨੂੰ, ਚੌਂਕੀ ਇੰਚਾਰਜ ਭੁੰਨਰੇੜੀ ਨੂੰ। ਉਹਦੇ ਤੇ ਮੇਰੀ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ। ਇੱਥੇ ਮੇਰੇ ਬੰਦੇ ਸੀਗੇ, ਉਹ ਸ਼ਰੇਆਮ ਇਹ ਕਹਿੰਦੇ ਨੇ ਵੀ ਸਾਨੂੰ ਰਣਜੋਤ ਸਿੰਘ ਹਡਾਣੇ ਦੀਆਂ ਹਦਾਇਤਾਂ ਨੇ ਵੀ ਜੋ ਨੁਕਸਾਨ ਹੁੰਦਾ ਇਹਦਾ ਕਰ ਦੋ। ਮੈਨੂੰ ਇੱਥੋਂ ਤੱਕ ਵੀ ਖਤਰਾ ਹੈ, ਇਹ ਕਹਿੰਦੇ ਵੀ ਜਾਨ ਵਾ ਮਾਲ ਦਾ ਜੋ ਨੁਕਸਾਨ ਹੁੰਦਾ ਗੁਰਬਚਨ ਸਿੰਘ ਦਾ, ਪ੍ਰਧਾਨ ਦਾ, ਵਿਰਕ ਦਾ ਕਰ ਦੋ। ਇਹ ਜਿਹੜਾ ਮਾਲ ਦਾ ਨੁਕਸਾਨ ਹੈ ਉਹ ਤਾਂ ਜਨਾਬ ਮੈਂ ਤੁਹਾਨੂੰ ਦਿਖਾ ਰਿਹਾ, ਮੇਰੇ 2 ਕਿੱਲੇ ਇਹਨਾਂ ਨੇ ਨਾਸ ਕਰਤੇ। ਮੈਨੂੰ ਹੁਣ ਇੱਥੋਂ ਤੱਕ ਵੀ ਖਤਰਾ ਹੈ ਰਣਜੋਤ ਸਿੰਘ ਹਡਾਣੇ ਤੋਂ ਤੇ ਇਹਨਾਂ ਤੋਂ ਜਸਪਾਲ ਸਿੰਘ, ਜਸਵੀਰ ਸਿੰਘ ਵਗੈਰਾ ਜਿਨ੍ਹਾਂ ਦੇ ਖਿਲਾਫ ਮੈਂ ਇਤਲਾਹ ਦਿੱਤੀ ਹੈ ਥਾਣੇ ਜੀ। ਮੈਨੂੰ ਇਹ ਵੀ ਹੋ ਸਕਦਾ ਇਹ ਮੇਰੀ ਰਣਜੋਤ ਸਿੰਘ ਮੈਨੂੰ ਮਰਵਾ ਵੀ ਸਕਦਾ, ਕੋਈ ਕੁਝ ਵੀ ਕਰ ਸਕਦਾ।
ਜਦੋਂ ਪਹਿਲਾ ਕਿੱਲਾ ਤੁਹਾਡਾ ਵੱਢਿਆ ਗਿਆ, ਉਦੋਂ ਤੁਸੀਂ ਪੁਲਿਸ ਕੋਲੇ ਗਏ ਕਿ ਭਾਈ ਇੱਕ ਕਿੱਲਾ ਵੱਢ ਲਿਆ ਤੇ ਦੂਸਰਾ ਕਿੱਲਾ ਵੱਢਿਆ ਜਾ ਸਕਦਾ, ਤੁਸੀਂ ਕਾਰਵਾਈ ਕਰੋ। ਪੁਲਿਸ ਕੀ ਕਹਿੰਦੀ? ਕਾਰਵਾਈ ਕਰਾਂਗੇ, ਪਰ ਉਹਦੇ ਕਹਿਣ ਦੇ ਬਾਵਜੂਦ ਦੂਜਾ ਕਿੱਲਾ ਫਿਰ ਵੱਢ ਲਿਆ। ਕਿ ਇਹ ਜਿਹੜੀ ਕਾਰਵਾਈ ਤੁਸੀਂ ਕਹਿ ਕੇ ਆਏ ਹੋ ਪੁਲਿਸ ਨੂੰ ਕਿ ਕਾਰਵਾਈ ਕਰੋ, ਕਾਰਵਾਈ ਜਿਹੜੀ ਇਹ ਹੋ ਨਹੀਂ ਰਹੀ। 2 ਕਿੱਲੇ ਫਸਲ ਵੱਢੇ ਜਾਣ ਤੋਂ, ਖਰਾਬ ਕੀਤੇ ਜਾਣ ਤੋਂ ਬਾਅਦ ਵੀ ਰਣਜੋਤ ਹਡਾਣਾ ਨਹੀਂ ਹੋਣ ਦਿੰਦਾ।
ਬਿਲਕੁਲ ਜੀ, ਉਹ ਕਹਿ ਰਹੇ ਨੇ ਸਾਰੇ ਵੀ ਸਾਡੇ ਤੇ ਪ੍ਰੈਸ਼ਰ ਹੈ। ਕਾਹਦਾ ਪ੍ਰੈਸ਼ਰ ਹੈ? ਲੋਕਾਂ ਹਾਂਜੀ, ਸਾਰੇ ਕਹਿੰਦੇ ਪ੍ਰੈਸ਼ਰ ਹੈ ਜੀ, ਸਾਡੇ ਪੁਲਿਸ ਵਾਲੇ ਵੀ ਕਹਿੰਦੇ ਪ੍ਰੈਸ਼ਰ ਹੈ।
ਅਫਸਰ ਕਹਿ ਰਹੇ।
ਜੇ ਪ੍ਰੈਸ਼ਰ ਹੈ ਤਾਂ ਇਹਦਾ ਮਤਲਬ ਹੈ ਲੋਕਾਂ ਦੀਆਂ ਫਸਲਾਂ ਵਢਾ ਦਿਓ।
ਐਮਐਲਏ ਪਠਾਣਮਾਜਰਾ ਦੀ ਥਾਂ ਤੇ ਲਾਏ ਸਨੌਰ ਦੇ ਨਵੇਂ ਹਲਕਾ ਇੰਚਾਰਜ਼ ਰਣਜੋਤ ਸਿੰਘ ਹਡਾਣਾ ਦੇ ਉੱਪਰ ਵੱਡੇ ਇਲਜ਼ਾਮ, ਨਵਾਂ ਕਾਰਨਾਮਾ। ਔਰ ਸਰਕਾਰ ਕਹਿੰਦੀ ਕਿ ਪਠਾਣਮਾਜਰਾ ਬਹੁਤ ਮਾੜਾ ਸੀ, ਪਰ ਇਲਜ਼ਾਮਾਂ ਨੂੰ ਦੇਖ ਕੇ ਲੱਗ ਰਿਹਾ ਕਿ ਨਵੇਂ ਹਲਕਾ ਇੰਚਾਰਜ਼ ਰਣਜੋਧ ਹਡਾਣਾ ਨੇ ਉਹਨੂੰ ਵੀ ਜਿਹੜਾ ਉਹ ਛੋਟਾ ਪਾ ਦਿੱਤਾ ਇਲਜ਼ਾਮਾਂ ਦੇ ਵਿੱਚ। ਤਾਂ ਸਾਡੇ ਨਾਲ ਕੁਝ ਸੱਜਣ ਖੜੇ ਆ ਜਿਨ੍ਹਾਂ ਦੀ ਜ਼ਮੀਨ ਜਿਹੜੀ ਸੀਗੀ ਇੱਥੇ ਔਰ ਉਹਨਾਂ ਦਾ ਝੋਨਾ ਬੀਜਿਆ ਹੋਇਆ ਸੀਗਾ ਔਰ ਧੱਕੇ ਨਾਲ ਕਹਿੰਦੇ ਆ ਕਿ ਜ਼ਮੀਨ ਜਿਹੜੀ ਆ ਫਸਲ ਵੱਢ ਕੇ ਜਿਹੜੀ ਆ ਉਹ ਖਰਾਬ ਕਰ ਦਿੱਤੀ ਆ, ਸੁੱਟ ਦਿੱਤੀ ਗਈ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਹੀ ਹੈ। ਤੇ ਇਹ ਇਲਜ਼ਾਮ ਲੱਗ ਰਹੇ ਆ ਕਿ ਇਸ ਸਭ ਦੇ ਪਿੱਛੇ ਰਣਜੋਧ ਹਡਾਣਾ ਜਿਹੜਾ ਨਵਾਂ ਹਲਕਾ ਇੰਚਾਰਜ ਆ ਸਨੌਰ ਦਾ ਉਹ ਹੈਗਾ। ਸਾਡੇ ਨਾਲ ਜ਼ਮੀਨ ਦੇ ਜਿਹੜੇ ਮਾਲਕ ਨੇ ਗੁਰਬਚਨ ਸਿੰਘ ਉਹ ਖੜੇ ਆ। ਸਭ ਤੋਂ ਪਹਿਲਾਂ ਮੈਂ ਉਹਨਾਂ ਨਾਲ ਜਿਹੜੀ ਆ ਗੱਲਬਾਤ ਕਰੂੰਗਾ। ਗੁਰਬਚਨ ਜੀ, ਇਹ ਜਿਹੜੀ ਜ਼ਮੀਨ ਤੁਹਾਡੀ ਤੁਸੀਂ ਕਹਿ ਰਹੇ ਹੋ ਕੋਈ ਕਾਗਜ਼ਾਂ ਪੱਤਰਾਂ 'ਚ ਸਾਰਾ ਇੰਤਕਾਲ, ਰਜਿਸਟਰੀ ਸਾਰਾ ਕੁਝ ਤੁਹਾਡੇ ਨਾਂ ਹੈ।
ਹਾਂਜੀ।
ਇਹ ਜਿਹੜੀ ਜ਼ਮੀਨ 2 ਕਿੱਲੇ ਇਹ ਫਸਲ ਖਰਾਬ ਕਰਕੇ ਸਿੱਟੀ ਹੈ, ਤੁਸੀਂ ਕਹਿ ਰਹੇ ਹੋ ਕਿ ਇਹ ਰਣਜੋਤ ਸਿੰਘ ਹਡਾਣਾ ਇਹਦੇ ਮਗਰ, ਤੁਸੀਂ ਇਹ ਕਿਉਂ ਕਹਿ ਰਹੇ ਹੋ ਔਰ ਕੀ ਰੌਲਾ ਕੀ ਹੈ ਇਹਦਾ?
ਇਹਦਾ ਮੈਂ ਸਰ ਇਹ 2023-24 ਚ ਇਹ ਜ਼ਮੀਨ ਖਰੀਦੀ ਸੀਗੀ 2 ਕਿੱਲੇ ਜੀ। ਇਹਦੀ ਮੇਰੇ ਨਾਲ ਇੰਤਕਾਲ ਹੈ, ਮੇਰੇ ਨਾਲ ਗਰਦੌਰੀ ਹੈ। ਮੈਂ ਇਹਨੂੰ ਬੀਜਿਆ, ਪਿੱਛੇ ਮੈਂ ਕਣਕ ਬੀਜੀ ਸੀਗੀ, ਉਹਦੇ ਤੋਂ ਬਾਅਦ ਮੈਂ ਇਹਦੇ 'ਚ ਚਰੀ ਚਾਰਾ ਬੀਜਿਆ ਸੀਗਾ ਜਿਹੜਾ ਵੱਢ ਕੇ ਉਹ ਤੋਂ ਬਾਅਦ ਮੈਂ ਇਹ ਜੀਰੀ ਲਾਈ ਸੀਗੀ ਜੀ। ਹਾਂਜੀ, ਉਹ ਕਰਕੇ ਇਹ ਜਿਹੜੇ ਮੇਰੇ ਨਾਲ ਇਹ ਮੁਸ਼ਤਰਕਾ ਖਾਤਾ ਜੀ, ਜਿਹੜੇ ਉਹਨਾਂ ਦੇ ਜਿਨ੍ਹਾਂ ਤੋਂ ਮੈਂ ਖਰੀਦੀ ਹੈ ਉਹਦੇ ਭਰਾ ਨੇ ਜਾਂ ਦਿਓਰ ਜੇਠ ਨੇ ਉਹ ਮੇਰੇ ਨਾਲ ਖਾਮ ਖਾਂ ਦਾ ਰੌਲਾ ਪਾਉਂਦੇ ਸੀਗੇ ਜੀ। ਤੇ ਮੈਂ ਬੀਜੀ ਹੋਈ ਹੈ, ਪਿੱਛੇ ਵੀ ਬੀਜੀ ਹੈ, ਹੁਣ ਵੀ ਬੀਜੀ ਹੈ। ਉਹ ਮੇਰੀ 1 ਕਿੱਲਾ ਜਿਹੜੀ ਉਹ ਫਸਲ ਹੈ ਤੁਹਾਨੂੰ ਮੈਂ ਦਿਖਾਈ ਹੈ ਜਨਾਬ, ਉਹ ਮੇਰਾ ਇਹਨਾਂ ਨੇ 4 ਤਰੀਕ ਨੂੰ ਲਿਆ ਕੇ ਕਟਰ ਫੇਰ ਕੇ ਸੁਹਾਗੇ ਆਪਣੇ ਟਰੈਕਟਰ ਦੇ ਪਿੱਛੇ ਜੀ ਮੇਰਾ ਉਹ ਕਿੱਲਾ ਨਾਸ ਕਰਤਾ। ਤੁਹਾਨੂੰ ਵਿਖਾ ਕੇ ਆਇਆ ਜਿਵੇਂ ਕੱਦੂ ਕੀਤਾ ਹੁੰਦਾ ਐਂ ਕਰਤਾ। ਮੈਂ ਇਹਦੇ ਖਿਲਾਫ ਥਾਣੇ ਗਿਆ ਜੀ, ਮੈਂ ਚੌਂਕੀ ਇੰਚਾਰਜ ਕੋਲ ਵੀ ਗਿਆ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੈਂ 11 ਵਜੇ ਦਾ ਵਾਕਿਆ, ਸ਼ਾਮ ਨੂੰ ਮੈਂ 4 ਵਜੇ ਆਣ ਕੇ ਜਿਹੜੇ ਮੇਰੇ ਕੋਲ ਨਾਲ ਕੋਈ ਨਹੀਂ ਆਇਆ, ਮੈਂ ਚੌਂਕੀ ਇੰਚਾਰਜ ਨੂੰ ਫੋਨ ਕੀਤਾ, ਉਹ ਕਹਿੰਦਾ ਵੀ ਮੈਂ ਉੱਥੇ ਮੌਕੇ ਤੇ ਆਉਣਾ। ਤੇ ਮੈਂ ਜਿਹੜਾ ਸੀਗਾ ਮੇਰੇ ਕੋਲ ਫੋਨ ਸੀਗਾ, ਮੈਂ 112 ਤੇ ਕਾਲ ਕੀਤੀ ਸਰ। ਮੈਂ ਕਿਹਾ ਵੀ ਆਹ ਮੇਰੇ ਨਾਲ ਧੱਕਾ ਹੋ ਰਿਹਾ, ਸਵੇਰ ਤੋਂ ਮੈਂ ਧੱਕੇ ਖਾਂਦਾ ਫਿਰਦਾ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ, ਕੁਛ ਨਹੀਂ ਹੋ ਰਿਹਾ। ਉਹਦਾ ਮੇਰਾ ਜੀ 4 ਤਰੀਕ ਦਾ ਹਾਂਜੀ ਵਾਇਆ ਹੋਇਆ ਮੇਰਾ, ਇਹਨਾਂ ਨੇ ਕੁਛ ਨਹੀਂ ਕੀਤਾ। 6 ਤਰੀਕ ਨੂੰ ਮੈਂ ਗਿਆ, ਮੈਂ ਦਰਖਾਸਤਾਂ ਦਿੱਤੀਆਂ ਐਸਐਸਪੀ ਸਾਹਿਬ ਨੂੰ, ਡੀਆਈਜੀ ਸਾਹਿਬ ਨੂੰ, ਆਈਜੀ ਸਾਹਿਬ ਨੂੰ, ਐਸਐਚਓ ਨੂੰ, ਚੌਂਕੀ ਇੰਚਾਰਜ ਭੁੰਨਰੇੜੀ ਨੂੰ। ਉਹਦੇ ਤੇ ਮੇਰੀ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ। ਉਹ ਤੋਂ ਬਾਅਦ ਪਰਸੋਂ ਚੌਥੇ ਸਾਨੂੰ ਸੱਦਿਆ ਸੀਗਾ ਇੰਸਪੈਕਟਰ ਸਾਹਿਬ ਨੇ ਥਾਣੇ ਸਦਰ ਜੀ।
ਮੈਨੂੰ ਕਹਿੰਦਾ ਵੀ ਤੁਸੀਂ ਬੰਦੇ ਲੈ ਕੇ ਆਓ, ਉਹ ਦੋਵੇਂ ਪਾਰਟੀਆਂ ਸੱਦੀਆਂ। ਮੈਨੂੰ ਅੱਡ ਬਿਠਾਤਾ, ਉਹਨਾਂ ਨੂੰ ਅੱਡ ਬਿਠਾਤਾ। ਉਹਨਾਂ ਦੀ ਗੱਲ ਸੁਣਦਾ ਰਿਹਾ, ਅੱਡ ਕਮਰੇ 'ਚ ਲਿਜਾ ਲਿਜਾ ਕੇ ਦੂਜੀ ਪਾਰਟੀ ਦੀ, ਤੇ ਸਾਨੂੰ ਉੱਥੇ ਕਹਿਤਾ। ਮੈਂ ਬੰਦੇ ਲੈ ਕੇ ਗਿਆ ਸੀਗਾ, ਪਿੰਡ ਦੇ ਸੀਗੇ, ਆਂਢੀ ਗੁਆਂਢੀ ਸੀਗੇ, ਜਿਨ੍ਹਾਂ ਨੇ ਉੱਥੇ ਜਾ ਕੇ ਸ਼ਰੇਆਮ SHO ਨੂੰ, ਚੌਂਕੀ ਇੰਚਾਰਜ ਨੂੰ ਕਿਹਾ ਵੀ ਇਹ ਗੁਰਬਚਨ ਸਿੰਘ ਨੇ ਬੀਜੀ ਹੋਈ ਹੈ, ਪਿੱਛੇ ਵੀ ਇਹਨੇ ਬੀਜੀ ਹੋਈ ਸੀ, ਹੁਣ ਵੀ ਇਹਦੀ ਜੀਰੀ ਲਾਈ ਹੋਈ ਹੈ। ਜੋ ਨੁਕਸਾਨ ਕਰਕੇ ਗਏ ਨੇ ਉਹ ਕਰਕੇ ਗਏ ਨੇ, ਇਹ ਉਹਨਾਂ ਦਾ ਧੱਕਾ ਹੈ। ਜਿਸ ਵੇਲੇ ਮੈਨੂੰ ਇੱਥੇ ਆਉਂਦੇ ਨੇ ਉਹ, ਤਾਂ ਇੱਥੇ ਮੇਰੇ ਬੰਦੇ ਸੀਗੇ, ਉਹ ਸ਼ਰੇਆਮ ਇਹ ਕਹਿੰਦੇ ਨੇ ਵੀ ਸਾਨੂੰ ਰਣਜੋਤ ਸਿੰਘ ਹਡਾਣੇ ਦੀਆਂ ਹਦਾਇਤਾਂ ਨੇ ਵੀ ਜੋ ਨੁਕਸਾਨ ਹੁੰਦਾ ਇਹਦਾ ਕਰ ਦਿਓ। ਮੈਨੂੰ ਇੱਥੋਂ ਤੱਕ ਵੀ ਖਤਰਾ ਹੈ। ਇਹ ਕਹਿੰਦੇ ਵੀ ਜਾਨ ਵਾ ਮਾਲ ਦਾ ਜੋ ਨੁਕਸਾਨ ਹੁੰਦਾ ਗੁਰਬਚਨ ਸਿੰਘ ਦਾ, ਪ੍ਰਧਾਨ ਦਾ, ਵਿਰਕ ਦਾ ਕਰ ਦਿਓ। ਇਹ ਜਿਹੜਾ ਮਾਲ ਦਾ ਨੁਕਸਾਨ ਹੈ ਉਹ ਤਾਂ ਜਨਾਬ ਮੈਂ ਤੁਹਾਨੂੰ ਦਿਖਾ ਰਿਹਾ, ਮੇਰੇ 2 ਕਿੱਲੇ ਇਹਨਾਂ ਨੇ ਨਾਸ ਕਰਤੇ। ਮੈਨੂੰ ਹੁਣ ਇੱਥੋਂ ਤੱਕ ਵੀ ਖਤਰਾ ਹੈ ਰਣਜੋਤ ਸਿੰਘ ਹਡਾਣੇ ਤੋਂ ਤੇ ਇਹਨਾਂ ਤੋਂ, ਜਸਪਾਲ ਸਿੰਘ, ਜਸਵੀਰ ਸਿੰਘ ਵਗੈਰਾ, ਜਿਨ੍ਹਾਂ ਦੇ ਖਿਲਾਫ ਮੈਂ ਇਤਲਾਹ ਦਿੱਤੀ ਹੈ ਥਾਣੇ ਜੀ। ਮੈਨੂੰ ਇਹ ਵੀ ਹੋ ਸਕਦਾ ਇਹ ਮੇਰੀ ਰਣਜੋਤ ਸਿੰਘ ਮੈਨੂੰ ਮਰਵਾ ਵੀ ਸਕਦਾ, ਕੋਈ ਕੁਝ ਵੀ ਕਰ ਸਕਦਾ। ਜੇ ਮੈਨੂੰ ਕੱਲ ਨੂੰ ਕੁਝ ਹੋ ਜਾਂਦਾ, ਇਹਦੀ ਜ਼ਿੰਮੇਵਾਰੀ ਰਣਜੋਤ ਸਿੰਘ ਦੀ ਤੇ ਇਹਨਾਂ ਬੰਦਿਆਂ ਦੀ ਹੋਏਗੀ ਜੇ ਮੇਰੀ ਜਾਨ ਦਾ ਨੁਕਸਾਨ ਹੁੰਦਾ।
ਰਣਜੋਤ ਸਿੰਘ ਹਡਾਣਾ ਇਸ ਤਰੀਕੇ ਨਾਲ ਕਿਉਂ ਕਰ ਰਹੇ ਆ? ਉਹ ਕਹਿੰਦੇ ਕਿ ਐਮਐਲਏ ਪਠਾਣਮਾਜਰਾ ਬੜਾ ਮਾੜਾ ਸੀ, ਹੁਣ ਅਸੀਂ ਵਧੀਆ ਹਲਕਾ ਇੰਚਾਰਜ ਜਿਹੜਾ ਉਹ ਲਾ ਦਿੱਤਾ ਤੇ ਹੁਣ ਉਹ ਵਧੀਆ ਹਲਕੇ ਨੂੰ ਚਲਾਊਗਾ, ਤੇ ਤੁਸੀਂ ਕਹਿੰਦੇ ਵੀ ਇਹ ਹਲਕਾ ਇੰਚਾਰਜ ਉਦੋਂ ਵੀ ਮਾੜਾ ਨਿਕਲਿਆ। ਇਹ ਕੀ ਚੱਲ ਕੀ ਰਿਹਾ?
ਇਹ ਵਧੀਆ ਹੀ ਹੈ ਜੀ। ਆਉਂਦੇ ਹੀ ਇਹਨੇ, ਉਹਨੇ ਪਤਾ ਨਹੀਂ ਕੋਈ ਸਾਲ 2 ਸਾਲ ਕੱਢੇ ਹੋਣੇ, ਇਹਨੇ ਆਉਂਦੇ ਹੀ ਰੱਖਤਾ ਤੇਸਾ ਵੀ ਮਾਂਜ ਦਿਓ ਇਹਨਾਂ ਨੂੰ। ਇਹ ਪਠਾਨ ਮਾਜਰੇ ਦੇ ਰਿਸ਼ਤੇਦਾਰ ਹੈ ਜੀ, ਇਹਨਾਂ ਨੂੰ ਮੈਂ ਬਖਸ਼ਣਾ ਹੀ ਨਹੀਂ। ਪਠਾਨ ਮਾਜਰਾ ਮੇਰੇ ਸਾਲੇ ਦਾ ਮੁੰਡਾ ਹੈ ਜੀ। ਇਹ ਕਹਿੰਦਾ ਵੀ ਮਾਂਜ ਦਿਓ ਕਿੱਥੇ ਵੀ ਹੈਗਾ। ਮੈਂ ਕਿਹਾ ਕਾਹਦੇ ਤੇ? ਮੇਰੇ ਦੱਸੋ ਵੀ ਮੈਂ ਕੋਈ ਠੱਗੀ ਮਾਰੀ ਹੈ, ਕੁਛ ਕੀਤਾ? ਮੇਰੇ ਕੋਲ ਇਹਦੀ ਰਜਿਸਟਰੀ ਹੈ, ਮੈਂ ਮਾਲਕ ਹਾਂ, ਮੇਰੇ ਵਾਈਫ ਦੇ ਨਾਂ ਇਹਦੀ ਰਜਿਸਟਰੀ ਹੈ, ਸਾਰੇ ਮੇਰੇ ਕੋਲ ਕਾਗਜ਼ਾਤ ਨੇ, ਡਾਕੂਮੈਂਟਸ ਨੇ। ਆਂਢ ਗੁਆਂਢ ਸਾਰਾ ਪਿੰਡ, ਦੋ ਪਿੰਡਾਂ ਚੋਂ ਵੈਰੀਫਾਈ ਕਰ ਲਓ ਵੀ ਮੈਂ ਇਹਦਾ ਜਿਹੜਾ ਹੈਗਾ ਇਹ ਮੈਂ ਬੀਜੀ ਹੈ। ਮੇਰੇ ਨਾਲ ਧੱਕਾ ਹੋ ਰਿਹਾ, ਮੇਰੀ ਕੋਈ ਸੁਣਵਾਈ ਹੀ ਨਹੀਂ ਹੋ ਰਹੀ। ਅੱਜ ਵੀ ਸੀਗਾ, ਜਿਵੇਂ ਕਹਿੰਦੇ ਮੈਂ ਗਿਆ ਸੀਗਾ ਰਾਤ, ਮੈਂ ਗਿਆ ਜੀ ਰਾਤ 6 ਵਜੇ ਫੇਰ ਆ ਜਿਹੜਾ ਕਿੱਲੇ 'ਚ ਆਪਾਂ ਖੜੇ ਆ, ਮੇਰਾ ਇਹ ਵੜਤਾ ਸਾਰਾ ਨਾਸ ਕਰਤਾ ਜੀ। ਮੈਂ ਗਿਆ, ਮੈਂ ਉੱਥੇ ਸੀਗਾ, ਮੈਂ ਸੀਗਾ ਜੀ ਚੰਡੀਗੜ੍ਹ। ਚੰਡੀਗੜ੍ਹ ਕੀ ਸੀਗਾ, ਮੇਰੇ ਬੇਟੇ ਦਾ ਵੀ ਉਹਦੇ ਪਠਾਨ ਮਾਜਰੇ ਨਾਲ ਪਰਚਾ ਹੋਇਆ ਹੋਇਆ ਸੀਗਾ, ਉਹਦੀ ਬੇਲ ਹੋਈ ਸੀਗੀ, ਅਸੀਂ ਉਸ ਚੱਕਰ 'ਚ ਫਿਰਦੇ ਸੀਗੇ। ਤਾਂ ਮੈਨੂੰ ਇੱਥੋਂ ਮੁੰਡੇ ਨੇ ਫੋਨ ਕੀਤਾ ਵੀ ਬਾਬੇ ਇਹ ਉਹ ਜੀਰੀ ਲੱਗ ਆਪਣੀ ਫੇਰ ਖੰਡਾਨ ਲੱਗੇ।
ਜਦੋਂ ਪਹਿਲਾ ਕਿੱਲਾ ਤੁਹਾਡਾ ਵੱਢਿਆ ਗਿਆ, ਉਦੋਂ ਤੁਸੀਂ ਪੁਲਿਸ ਕੋਲੇ ਗਏ ਕਿ ਭਾਈ ਇੱਕ ਕਿੱਲਾ ਵੱਢ ਲਿਆ ਤੇ ਦੂਸਰਾ ਕਿੱਲਾ ਵੱਢਿਆ ਜਾ ਸਕਦਾ, ਤੁਸੀਂ ਕਾਰਵਾਈ ਕਰੋ।
ਹਾਂਜੀ,
ਪੁਲਿਸ ਕੀ ਕਹਿੰਦੀ? ਕਾਰਵਾਈ ਕਰਾਂਗੇ, ਪਰ ਉਹਦੇ ਕਹਿਣ ਦੇ ਬਾਵਜੂਦ ਦੂਜਾ ਕਿੱਲਾ ਫਿਰ ਵੱਢ ਲਿਆ।
ਹਾਂਜੀ ਹਾਂ, ਪਹਿਲੇ ਮੈਂ ਜਿਸ ਵੇਲੇ ਗਿਆ ਨਾ ਜੀ, ਉਦੋਂ ਮੈਂ ਉਹਨਾਂ ਨੂੰ ਸਪੈਸ਼ਲ ਕਹੀ ਇਹ ਗੱਲ, ਮੈਂ ਜੀ ਇਹ ਤਾਂ ਮੇਰਾ ਕਿੱਲਾ ਨੁਕਸਾਨ ਕਰ ਦਿੱਤਾ, ਕਰਤਾ ਜੋ ਹੋਣਾ ਸੀਗਾ, ਮੇਰਾ ਦੂਜਾ ਵੀ ਨੁਕਸਾਨ ਕਰਨਗੇ, ਤੁਸੀਂ ਇਸ ਗੱਲ ਤੇ ਗੌਰ ਕਰੋ। ਕਹਿੰਦਾ ਜੀ ਐਂ ਆ ਜੀ ਉਹ। ਮੈਂ ਕਿਹਾ ਜੇ ਨਹੀਂ ਹੈਗਾ ਤੁਸੀਂ ਹਦਾਇਤ ਕਰ ਦਿਓ ਉਹਨਾਂ ਨੂੰ ਵੀ ਤੁਸੀਂ ਨਹੀਂ ਵੱਢਣਾ। ਤੁਸੀਂ ਕਹਿੰਦੇ ਜੇ ਵੀ ਉਹ ਐਂ ਕਰਦੇ ਨੇ, ਐਂ ਕਰਦੇ ਨੇ। ਮੈਂ ਜੋ ਵੀ ਹੈਗਾ ਤੁਸੀਂ ਇਹ ਜਿਹੜੀ ਫਸਲ ਹੈ ਇਹ ਵਢਾ ਕੇ ਤੁਸੀਂ ਰੱਖ ਲਓ। ਹਾਂਜੀ, ਤੁਸੀਂ ਵਢਾ ਕੇ ਫਸਲ ਰੱਖ ਲਓ, ਜੋ ਹੋਏਗਾ, ਹਾਂਜੀ, ਜੋ ਹੋਏਗਾ ਜਿਹਦੇ ਹੱਕ 'ਚ ਹੋਊਗਾ ਉਹਨੂੰ ਦੇ ਦਿਓ ਜੀ। ਜਦੋਂ ਕਿ ਹਜੇ ਮੇਰਾ ਇਹ ਹੱਕ ਨਹੀਂ ਸੀ ਬਣਦਾ, ਇਹ ਪੁਲਿਸ ਦਾ ਬਣਦਾ। ਮੈਂ ਕਹਿ ਕੇ ਆਇਆ ਸਰ ਵੀ ਮੇਰੀ ਇਹ ਵੱਢ ਕੇ ਆਪਦੀ ਕਸਟਡੀ 'ਚ ਰੱਖ ਲਓ, ਜੋ ਫੈਸਲਾ ਹੋਏਗਾ ਉਹਨੂੰ ਦੇ ਦਿਓ, ਮੇਰਾ ਨੁਕਸਾਨ ਨਾ ਕਰਿਓ ਵੀ ਇਹ ਲੈ ਜਾਣਗੇ। ਕਹਿੰਦੇ ਬਿਲਕੁਲ ਨਹੀਂ ਲੈ ਜਾਂਦੇ। ਹਾਂਜੀ, ਹੁਣ ਫੇਰ ਲੈ ਗਏ ਵੱਢ ਕੇ।
ਚਲੋ, ਤੁਹਾਨੂੰ ਸ਼ੱਕ ਕੀ ਹੈ ਜੀ ਕਿ ਇਹ ਜਿਹੜੀ ਕਾਰਵਾਈ ਤੁਸੀਂ ਕਹਿ ਕੇ ਆਏ ਹੋ ਪੁਲਿਸ ਨੂੰ ਕਿ ਕਾਰਵਾਈ ਕਰੋ, ਕਾਰਵਾਈ ਜਿਹੜੀ ਇਹ ਹੋ ਨਹੀਂ ਰਹੀ, 2 ਕਿੱਲੇ ਫਸਲ ਵੱਢੇ ਜਾਣ ਤੋਂ, ਖਰਾਬ ਕੀਤੇ ਜਾਣ ਤੋਂ ਬਾਅਦ ਵੀ ਰਣਜੋਧ ਹਡਾਣਾ ਨਹੀਂ ਹੋਣ ਦਿੰਦਾ?
ਬਿਲਕੁਲ ਜੀ, ਉਹ ਕਹਿ ਰਹੇ ਨੇ ਸਾਰੇ ਵੀ ਸਾਡੇ ਤੇ ਪ੍ਰੈਸ਼ਰ ਹੈ। ਕਾਹਦਾ ਪ੍ਰੈਸ਼ਰ ਹੈ? ਲੋਕਾਂ ਦੀਆਂ।
ਅਫਸਰ ਕਹਿ ਰਹੇ ਆ।
ਹਾਂਜੀ, ਆਹ ਸਾਰੇ ਕਹਿੰਦੇ ਪ੍ਰੈਸ਼ਰ ਹੈ ਜੀ, ਸਾਡੇ ਪੁਲਿਸ ਵਾਲੇ ਵੀ ਕਹਿੰਦੇ ਪ੍ਰੈਸ਼ਰ ਹੈ। ਜੇ ਪ੍ਰੈਸ਼ਰ ਹੈ ਤਾਂ ਇਹਦਾ ਮਤਲਬ ਹੈ ਲੋਕਾਂ ਦੀਆਂ ਫਸਲਾਂ ਵਢਾ ਦਿਓ। ਜੇ ਬੀਜੀ ਮੈਂ ਆ ਕਰੀ, ਮੈਂ ਇੱਕ ਵਾਅਦਾ ਕਰਦਾ ਤੁਹਾਡੇ ਨਾਲ ਵੀ, ਕੋਈ ਬੰਦਾ ਕਹਦੇ ਵੀ ਮੇਰੀ ਨਹੀਂ ਬੀਜੀ ਹੋਈ ਜਾਂ ਮੇਰਾ ਇੱਥੇ ਕਬਜ਼ਾ ਨਹੀਂ ਹੈਗਾ, ਮੈਂ ਪਟਿਆਲਾ ਛੱਡ ਕੇ ਬਾਹਰ ਚਲਿਆ ਜਾਊਂਗਾ। ਇਹ ਮੇਰੇ ਨਾਲ ਇੰਨਾ ਧੱਕਾ ਹੋ ਰਿਹਾ, ਸਰਾਸਰ ਧੱਕਾ, ਇਹਦੇ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਮੇਰੀ ਨਹੀਂ ਸੁਣਵਾਈ ਕਰ ਰਹੇ। ਕਹਿੰਦੇ ਜੀ ਇਸ ਤਰ੍ਹਾਂ ਹੀ ਕਰਾਂਗੇ। ਮੈਂ ਤਾਂ ਤੁਹਾਨੂੰ ਕਹਿੰਦਾ ਮੇਰੀ ਜਾਨ ਵਾ ਮਾਲ ਦਾ ਵੀ ਮੈਨੂੰ, ਮਾਲ ਤਾਂ ਮੇਰਾ ਉਜਾੜਤਾ ਸਾਰਾ, ਜਾਨ ਦਾ ਵੀ ਮੈਨੂੰ ਖਤਰਾ ਹੈ। ਇਸ ਕਰਕੇ ਮੈਂ CM ਸਾਹਿਬ ਨੂੰ ਜਾਂ ਜਿਹੜਾ ਸਾਡਾ ਪ੍ਰਸ਼ਾਸਨ ਹੈ ਉਹਨੂੰ ਬੇਨਤੀ ਕਰਦਾ ਮੇਰੀ ਜਾਨ ਵਾ ਮਾਲ ਦੀ ਰਾਖੀ ਕੀਤੀ ਜਾਵੇ। ਜੇ ਮੈਨੂੰ ਕੱਲ੍ਹ ਨੂੰ ਕੁਝ ਹੋ ਜਾਂਦਾ ਉਹਦੀ ਜ਼ਿੰਮੇਵਾਰੀ ਰਣਜੋਤ ਸਿੰਘ ਹਡਾਣਾ ਤੇ ਜਸਪਾਲ ਸਿੰਘ, ਜਸਵੀਰ ਸਿੰਘ ਤੇ ਦੂਜੇ ਬੰਦੇ ਜਿਨ੍ਹਾਂ ਦੇ ਮੈਂ ਨਾਂ ਲਿਖਾਇਆ, ਇਹ ਸਾਰੀ ਜ਼ਿੰਮੇਵਾਰੀ ਜੇ ਮੇਰੀ ਜਾਨ ਨੂੰ ਨੁਕਸਾਨ ਹੁੰਦਾ, ਮੇਰੀ ਮੌਤ ਦੇ ਜ਼ਿੰਮੇਵਾਰ ਇਹ ਹੋਣਗੇ।
ਹਰਜੋਤ ਸਿੰਘ ਹਡਾਣਾ ਦੇ ਨਾਲ ਤੁਸੀਂ ਗੱਲਬਾਤ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕੀਤੀ ਕਿ ਭਾਈ ਹਡਾਣਾ ਸਾਹਿਬ ਤੁਹਾਡਾ ਨਾਮ ਲੈ ਕੇ ਇਹ ਜਿਹੜਾ ਸਾਰਾ ਕੁਝ ਤੁਸੀਂ ਸਾਡੇ ਨਾਲ ਧੱਕਾ ਕਿਉਂ ਕਰਾਏ ਰਹੇ ਹੋ, ਇਹ ਤੁਹਾਡੀ ਗੱਲਬਾਤ ਹੋਈ ਰਣਜੋਤ ਹਡਾਣਾ?
ਮੇਰੇ ਨਾਲ ਕੋਈ ਨਹੀਂ ਹੋਈ ਜੀ, ਮੁੰਡੇ ਸੀਗੇ ਜੋ ਇੱਕ ਦੋ ਬੰਦੇ ਗਏ ਆ ਉਹਦੇ ਕੋਲ, ਹਾਂਜੀ, ਉਹਨੇ ਉਹਨਾਂ ਦੀ ਗੱਲਬਾਤ ਸੁਣੀ ਅਣਸੁਣੀ ਕੀਤੀ ਹੈ। ਮੈਂ ਨਹੀਂ ਗਿਆ ਹੈਗਾ, ਮੈਂ ਝੂਠ ਨਹੀਂ ਬੋਲਦਾ। ਤੇ ਨਾ ਜਿਹੜੇ ਬੰਦੇ ਗਏ ਨੇ ਉਹਨਾਂ ਦੀ ਕੋਈ ਉਹਨੇ ਵਧੀਆ ਰਿਸਪਾਂਸ ਨਹੀਂ ਦਿੱਤਾ। ਨਹੀਂ ਤਾਂ ਜੇ ਰਿਸਪਾਂਸ ਦਿੰਦੇ ਵੀ ਮੈਂ ਦੋਵੇਂ ਪਾਰਟੀਆਂ ਨੇ ਜੋ ਕੀਤਾ ਇੱਥੇ ਸੱਦ ਕੇ ਮੈਂ ਤੁਹਾਡਾ ਬਹਿ ਕੇ, ਹਾਂਜੀ, ਕੋਈ ਕਰਾ ਦੇਣਾ। ਉਹਦਾ ਇੱਕ ਤਰਫਾ ਚੱਲ ਰਿਹਾ, ਮੇਰੇ ਖਿਲਾਫ ਚੱਲ ਰਿਹਾ, ਸ਼ਰੇਆਮ ਚੱਲ।
ਨਹੀਂ, ਉਹਨੇ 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 ਉਹ ਕੀ ਕਿਹਾ ਕਿ ਭਰੋਸਾ ਕੀ ਦਵਾਇਆ ਉਹਨਾਂ ਨੇ?
ਉਹਨਾਂ ਨੂੰ ਕੋਈ ਭਰੋਸਾ ਨਹੀਂ, ਕਹਿੰਦਾ ਮੈਂ ਤਾਂ ਕਰਨਾ ਹੀ ਕਰਨਾ ਉਹਦੇ ਨਾਲ, ਮੈਂ ਜੋ ਹੋਇਆ ਮੇਰੇ ਤੋਂ ਮੈਂ ਉਹ ਕਰਾਂਗਾ ਹੀ ਕਰਾਂਗਾ ਉਹਦੇ ਨਾਲ।
ਉਹ ਕਿਉਂ?
ਪਤਾ ਨਹੀਂ, ਇਹ ਤਾਂ ਉਹਨੂੰ ਪੁੱਛ ਸਕਦੇ ਹੋ ਵੀ ਮੈਂ ਕੀ ਹੈ।
ਚਲੋ
ਮੇਰੀ ਗੱਲ ਸੁਣੋ, ਮੇਰਾ 15 ਸਾਲ 20 ਸਾਲ ਆੜ੍ਹਤੀ ਰਹੇ ਨੇ, ਮੈਂ ਟਰੱਕ ਯੂਨੀਅਨ ਦਾ ਪ੍ਰਧਾਨ ਰਿਹਾ 15 18 ਸਾਲ।
ਮੈਂ ਕੋਈ ਉਹਨਾਂ ਦਾ ਨੁਕਸਾਨ ਕੀਤਾ ਹੋਵੇ, ਵਿਗਾੜਿਆ ਹੋਵੇ, ਉਹਨਾਂ ਦੇ ਬਰਖਲਾਫ ਚੱਲਿਆ ਹੋਵਾਂ, ਜਾਂ ਕੋਈ ਵੀ ਮੇਰੇ ਤੇ ਇਲਜ਼ਾਮ ਲਾਉਂਦੇ ਨੇ, ਪਤਾ ਨਹੀਂ ਕੀ ਹੈ। ਉਹਨੇ ਦੱਸਿਆ ਵੀ ਬੰਦਾ ਘੱਲਿਆ ਸੀ, ਉਹ ਤੁਹਾਡਾ ਉਹ ਗਾਹਕ ਸੀਗਾ ਜਾਂ ਕੁਛ ਸੀਗਾ, ਕਹਿੰਦਾ ਮੈਨੂੰ ਨਹੀਂ ਪਤਾ ਹੈਗਾ।
ਚਲੋ ਰਣਜੋਤ ਸਿੰਘ ਹਡਾਣਾ ਉਹਨਾਂ ਨੂੰ ਵੀ ਫੋਨ ਲਾ ਕੇ ਜਿਹੜਾ ਆਪਾਂ ਦੇਖ ਲੈਂਦੇ ਹਾਂ ਕਿ ਰਣਜੋਤ ਸਿੰਘ ਹਡਾਣਾ ਕੀ ਕਹਿੰਦੇ। ਉਹਨਾਂ ਨੂੰ ਆਪਾਂ ਫੋਨ ਲਾਇਆ ਰਣਜੋਤ ਸਿੰਘ ਹਡਾਣਾ ਉਹਨਾਂ ਨੂੰ, ਉਹਨਾਂ ਦੀ ਫੇਸਬੁੱਕ ਤੋਂ, ਉਹਨਾਂ ਦੇ ਪੇਜ ਦੇ ਉੱਪਰੋਂ, ਅਫੀਸ਼ੀਅਲ ਦੇ ਉੱਪਰੋਂ ਨੰਬਰ ਲੈ ਕੇ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਹਡਾਣਾ ਸਾਹਿਬ ਗੱਲ ਕਰ ਰਹੇ ਹੋ ਜੀ?
ਨਹੀਂ, ਪੀਏ ਗੱਲ ਕਰ ਰਹੇ ਹਾਂ ਜੀ।
ਹਡਾਣਾ ਸਾਹਿਬ ਨਾਲ ਗੱਲ ਹੋ ਸਕਦੀ ਹੈ ਜੀ? ਮੈਂ ਉਹਨਾਂ ਦਾ ਵਰਸ਼ਨ ਲੈਣਾ ਸੀ, ਮੈਂ ਚੱਲਦੀ ਇੰਟਰਵਿਊ ਦੇ ਵਿੱਚ ਉਹਨਾਂ ਨੂੰ ਫੋਨ ਲਾਇਆ
ਐਕਚੁਅਲੀ ਜੀ ਉਹ ਸਰ ਉਹ ਕਰ ਰਹੇ ਨੇ ਜੀ, ਨੀਂਹ ਪੱਥਰ ਦਾ ਉਦਘਾਟਨ ਕਰ ਰਹੇ ਨੇ, ਨੀਂਹ ਪੱਥਰ ਰੱਖ ਰਹੇ ਨੇ, ਪਿੰਡ ਦੇ ਵਿੱਚ ਹੈ ਜੀ ਅਸੀਂ।
ਜੀ। ਜਦੋਂ ਵੀ ਤੁਸੀਂ ਵਰਸ਼ਨ ਦੇਣਾ ਹੋਇਆ ਨਾ, ਇੱਕ ਜ਼ਮੀਨ ਦਾ ਮਸਲਾ ਜੀ, ਚੱਲ ਰਹੀ ਹੈ ਇੰਟਰਵਿਊ, ਤੇ ਇਸ ਇੰਟਰਵਿਊ ਦੇ ਵਿੱਚ ਉਹਨਾਂ ਦੇ ਇਲਜ਼ਾਮ ਹੈ ਕਿ ਸਾਡੀ ਫਸਲ ਜਿਹੜੀ ਆ 2 ਕਿੱਲੇ ਵਢਾਈ ਗਈ ਹੈ, ਮਹਿਮੂਦਪੁਰ ਦਾ ਹੈਗਾ ਇਹ ਮਸਲਾ, ਤੇ ਜਦੋਂ ਵੀ ਤੁਸੀਂ ਵਰਸ਼ਨ ਦੇਣਾ ਚਾਹੋ ਸਾਨੂੰ ਦੇ ਸਕਦੇ ਆ ਜੀ ਆਪਣਾ ਪੱਖ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ, ਓਕੇ ਓਕੇ ਜੀ, ਠੀਕ ਹੈ ਜੀ।
ਜੀ ਜੀ, ਮੈਂ ਲੋਕਨਾਥ ਚੈਨਲ ਤੋਂ sukhwinder sidhu ਗੱਲ ਕਰ ਰਿਹਾ
ਕਿਹੜੇ ਚੈਨਲ ਤੋਂ ਜੀ? ਠੀਕ ਹੈ ਜੀ, ਠੀਕ ਹੈ।
ਜੀ। ਜੀ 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 ਜੀ।
ਕੋਈ ਫਰੀ ਹੁੰਦੇ ਮੈਂ ਕਰਦਾ ਜੀ ਗੱਲ।
ਚਲੋ, ਉਹ ਕਹਿੰਦੇ ਕਿ ਬਿਜ਼ੀ ਨੇ ਰਣਜੋਤ ਸਿੰਘ ਹਡਾਣਾ, ਅਸੀਂ ਪੱਖ ਲੈਣ ਦੀ ਕੋਸ਼ਿਸ਼ ਕੀਤੀ ਹੈ, ਪਰ ਜਦੋਂ ਵੀ ਉਹ ਆਪਣਾ ਜਿਹੜਾ ਉਹ ਪੱਖ ਦੇਣਗੇ, ਉਹ ਪੱਖ ਜਿਹੜਾ ਅਸੀਂ ਜ਼ਰੂਰ ਲਾਵਾਂਗੇ।
ਓਕੇ।
ਪਰ ਇਹਨਾਂ ਦੇ ਇਲਜ਼ਾਮ ਨੇ ਕਿ ਰਣਜੋਤ ਸਿੰਘ ਹਡਾਣਾ ਜਿਹੜਾ ਇਹ ਸਾਰਾ ਕੁਝ ਕਰਵਾ ਰਿਹਾ ਹੈਗਾ। ਸਵਾਲ ਇਹ ਖੜਾ ਹੁੰਦਾ ਹੈ ਕਿ Aam Aadmi Party ਨੂੰ ਇਹੋ ਜਿਹੇ ਬੰਦੇ ਮਿਲਦੇ ਆ? ਪਹਿਲਾਂ ਕਹਿੰਦੇ ਕਿ ਹਰਮੀਤ ਸਿੰਘ ਪਠਾਣਮਾਜਰਾ ਮਾੜਾ, ਹੁਣ ਜਿਹੜਾ ਨਵਾਂ ਇੰਚਾਰਜ ਲਾਇਆ ਤੇ ਉਹਨੂੰ ਹਲੇ ਦਿਨ ਹੀ ਕਿੰਨੇ ਕੁ ਹੋਏ ਆ, ਤਾਂ ਹਾਲਾਤ ਕੀ ਬਣ ਗਏ ਆ ਹਲਕੇ ਦੇ, ਉਹ ਆਪਾਂ ਸਭ ਨੂੰ ਦੇਖ ਸਕਦੇ ਹਾਂ। ਔਰ ਹਲੇ 1 ਸਾਲ ਬਾਕੀ ਆ, 1.5 ਸਾਲ ਬਾਕੀ ਆ, ਪਤਾ ਨਹੀਂ ਅੱਗੇ ਕੀ ਕੁਝ ਜਿਹੜਾ ਹੋਊਗਾ। ਤਾਂ ਇਹ ਚੱਲ ਕੀ ਰਿਹਾ Aam Aadmi Party ਦੇ ਅੰਦਰ? ਇਹ ਇਹੋ ਜਿਹੇ ਜਿਹੜੇ ਲੋਕ ਨੇ, ਇਹਨਾਂ ਨੂੰ ਨੱਥ ਪਾਉਣੀ Aam Aadmi Party ਨੂੰ ਜ਼ਰੂਰੀ ਹੈਗੀ ਆ। ਕੈਮਰਾਮੈਨ ਗੁਰਵੀਰ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad TV, ਪਟਿਆਲਾ।